ਬਾਕੀ ਅਸੀਂ ਓਵਰ ਸਪੀਡ ਦਾ ਕੈਮਰਾ ਲੱਗਿਆ ਆ, ਜਿਹੜਾ ਬੰਦੇ 70 ਤੋਂ ਉੱਤੇ ਆਉਂਦੇ ਆ, 60 ਦਾ ਜ਼ੋਨ ਹੈ, 70 ਤੋਂ ਜਿਹੜੇ ਉੱਪਰ ਆਉਂਦੇ ਆ ਉਹਨਾਂ ਨੂੰ ਅਸੀਂ ਰੋਕਦੇ ਆ। ਜਿਹੜਾ ਭਜਾ ਕੇ ਵੀ ਲੈ ਜਾਂਦੇ ਆ ਲੋਕ, ਉਹਨਾਂ ਦਾ ਨੰਬਰ ਕੈਮਰੇ ਵਿੱਚ ਆ ਜਾਂਦਾ ਹੈ, ਉਹਨਾਂ ਦਾ ਅਸੀਂ ਫਿਰ ਚਲਾਨ ਕਰ ਪਾ ਦਈਦਾ। ਉੱਤਰ ਹੋਣਗੇ ਥੱਲੇ, ਉਹਨਾਂ ਨੂੰ ਮੈਸੇਜ ਚਲਾ ਗਿਆ ਹੋਊਗਾ
ਕਿ ਨਾਲ ਹੀ ਤੁਹਾਡਾ ਓਵਰ ਸਪੀਡ ਦਾ ਚਲਾਨ ਕਰਤਾ।
ਉਹਨਾਂ ਦਾ ਨੰਬਰ ਆ ਗਿਆ ਸੀ ਸਾਡੇ ਕੋਲ, ਅਸੀਂ ਉਹਨਾਂ ਦਾ ਵਿੱਚ ਚਲਾਨ ਪਾਤਾ, ਉਹਨਾਂ ਦਾ ਆਨਲਾਈਨ ਪਾਤਾ।
Great Punjab TV ਦੇ ਨਾਲ ਜੁੜੇ ਹੋ ਤਾਂ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਲੁਧਿਆਣਾ ਦੇ ਜਿਹੜਾ ਹੈ ਫਿਰੋਜ਼ਪੁਰ Highway ਦੇ ਉੱਤੇ ਖੜੇ ਆ, ਜਿੱਥੇ ਕਿ ਸਪੀਡ ਮੀਟਰ ਲੱਗ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਸਪੀਡ ਮੀਟਰ ਲੱਗੇ ਹੋਏ ਨੇ, ਜਿੱਥੇ ਕਿ ਸਪੀਡ ਰਡਾਰ ਲੱਗੇ ਹੋਏ ਨੇ, ਜਿਹੜੇ ਲੋਕਾਂ ਦੀ ਜਿਹੜੀ ਤੇਜ਼ ਸਪੀਡ ਤੇ ਗੱਡੀਆਂ ਲੈ ਕੇ ਆ ਰਹੇ ਨੇ, ਇਹ ਉਹਨਾਂ ਦੇ ਵਾਸਤੇ ਲਾਏ ਗਏ ਨੇ। ਜੋ ਲੋਕ ਤੇਜ਼ ਸਪੀਡ ਤੇ ਆਉਂਦੇ ਨੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਲਗਾਤਾਰ ਕਈ ਲੋਕ ਇਸ ਜਗ੍ਹਾ ਤੇ ਗੱਡੀ ਰੋਕਣ ਦੀ ਬਜਾਏ ਇੱਥੋਂ ਗੱਡੀਆਂ ਭਜਾ ਕੇ ਵੀ ਲੈ ਜਾਂਦੇ ਨੇ। ਜਦੋਂ ਪੁਲਿਸ ਮੁਲਾਜ਼ਮ ਇਹਨਾਂ ਨੂੰ ਇਸ਼ਾਰਾ ਕਰਦੇ ਨੇ ਰੁਕਣ ਦੇ ਲਈ, ਕਿਉਂਕਿ ਸਪੀਡ ਤੇਜ਼ ਹੁੰਦੀ ਹੈ, ਤੇ ਫਿਰ ਜਦੋਂ ਉਹਨਾਂ ਨੂੰ ਦੇਖਦੇ ਨੇ ਤੇ ਇੱਕੋ ਦਮ ਜਿਹੜਾ ਹੈ ਇਸ ਜਗ੍ਹਾ ਤੋਂ ਜਿਹੜਾ ਗੱਡੀਆਂ ਭਜਾ ਕੇ ਲੈ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਸਪੀਡ ਚੈੱਕ ਕੀਤੀ ਜਾ ਰਹੀ ਹੈ, ਕੱਲੀ ਕੱਲੀ ਗੱਡੀ ਦੀ ਜਿਹੜੀ ਹੈ ਸਪੀਡ ਚੈੱਕ ਕੀਤੀ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਸਪੀਡ ਤੇ ਜਿਹੜੀ ਹੈ ਇਸ ਜਗ੍ਹਾ ਤੇ ਜਿਹੜੀ ਹੈ ਗੱਡੀ ਆਉਂਦੀ ਹੈ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ, ਜਿਹੜੀ ਹੈ ਸਪੀਡ ਮੀਟਰ ਦੇ ਉੱਤੇ ਜਿਹੜੇ ਮੁਲਾਜ਼ਮ ਲੱਗੇ ਹੋਏ ਨੇ ਉਹ ਕੱਲੀ ਕੱਲੀ ਗੱਡੀ ਦੀ ਜਿਹੜੀ ਹੈ ਸਪੀਡ ਦੇਖ ਰਹੇ ਨੇ ਕਿ ਕਿਹੜੀ ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਹੈ। ਜੇ ਓਵਰ ਸਪੀਡ ਹੈ ਤੇ ਉਸਦੇ ਜਿਹੜੇ ਹੈ ਚਲਾਨ ਕੀਤੇ ਜਾਂਦੇ ਨੇ। ਤੇ ਸਾਡੇ ਨਾਲ ਮੁਲਾਜ਼ਮ ਵੀ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਹੈ ਓਵਰ ਸਪੀਡ ਚਲਾਨ ਕੀਤੇ ਜਾ ਰਹੇ। ਸਰ, ਕਿਵੇਂ ਦੇ ਦਿਓ ਕਿ ਓਵਰ ਸਪੀਡ ਗੱਡੀਆਂ ਆ ਰਹੀਆਂ ਨੇ ਤੇ ਦੋ ਗੱਡੀਆਂ ਭਜਾ ਕੇ ਲੈ ਗਏ ਮੌਕੇ ਤੋਂ, ਕਿਹੋ ਜਿਹੇ ਇਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆ ਕੇ ਦੁਨੀਆ ਨੂੰ ਦਿਖਾਉਂਦੇ ਹੋ ਕਿ ਹਾਂ ਵੀ ਇੱਥੇ ਕੈਮਰਾ ਲੱਗਾ, ਸਲੋ ਚੱਲੋ, ਹੈ ਨਾ। ਬਾਕੀ ਅਸੀਂ ਓਵਰ ਸਪੀਡ ਦਾ ਕੈਮਰਾ ਲੱਗਿਆ ਆ, ਜਿਹੜਾ ਬੰਦੇ 70 ਤੋਂ ਉੱਤੇ ਆਉਂਦੇ ਆ, 60 ਦਾ ਜ਼ੋਨ ਹੈ, 70 ਤੋਂ ਜਿਹੜੇ ਉੱਪਰ ਆਉਂਦੇ ਆ ਉਹਨਾਂ ਨੂੰ ਅਸੀਂ ਰੋਕਦੇ ਆ, ਉਹਨਾਂ ਦਾ ਬਕਾਇਦਾ ਚਲਾਨ ਕਰੀਦਾ। ਜਿਹੜਾ ਭਜਾ ਕੇ ਵੀ ਲੈ ਜਾਂਦੇ ਆ ਲੋਕ, ਉਹਨਾਂ ਦਾ ਨੰਬਰ ਕੈਮਰੇ ਵਿੱਚ ਆ ਜਾਂਦਾ ਹੈ, ਉਹਨਾਂ ਦਾ ਅਸੀਂ ਫਿਰ ਚਲਾਨ ਕਰ ਪਾ ਦਈਦਾ।
ਇਹ ਕੰਮ ਕਿਵੇਂ ਕਰਦੀ ਹੈ ਮਸ਼ੀਨ, ਜੇ ਗੱਲ ਕਰਿਆ ਜਾਏ ਕੰਮ ਕਿਵੇਂ ਕਰਦੀ ਹੈ, ਕਿੰਨੀ ਕੁ ਰੇਂਜ ਹੈ ਇਹਦੀ?
ਭਾਜੀ ਕੈਮਰਾ ਲੱਗਾ ਜੀ, ਇਹ 0.75 ਕਿਲੋਮੀਟਰ ਤੋਂ ਮਤਲਬ ਗੱਡੀ ਇਹ ਫੜ ਲੈਂਦੀ ਹੈ।
ਮਤਲਬ ਜਿਹੜੀ 1 ਕਿਲੋਮੀਟਰ ਦੂਰ ਵੀ ਸਪੀਡ ਤੇ ਉਹਦਾ ਵੀ ਆ ਜਾਣਾ।
ਹਾਂ, ਕਿਲੋਮੀਟਰ ਤੋਂ ਇਹਨੇ ਗੱਡੀ ਕੈਚ ਕਰ ਲੈਣੀ ਕਿ ਕਿੰਨੀ ਸਪੀਡ ਤੇ ਆ ਰਹੀ ਹੈ। ਫਿਰ ਉਸ ਤੋਂ ਅੱਗੇ ਆਣ ਕੇ ਸਾਨੂੰ ਅੱਗੇ ਅੱਗੇ ਅਸੀਂ ਰੋਕ ਲੈਣੀ ਗੱਡੀ।
ਤੇ ਕਈ ਵਾਰ ਹੁੰਦਾ ਨਹੀਂ ਕਿ ਹਾਂ ਵੀ ਸਪੀਡ ਤੋਂ ਤੇਜ਼ ਆ ਰਹੀ ਹੈ ਗੱਡੀ, ਕੱਟ ਮਾਰ ਕੇ ਨਿਕਲ ਜਾਂਦੀ ਹੈ, ਇਦਾਂ ਦਾ ਕੁਝ ਹੁੰਦਾ ਕਈ ਵਾਰ?
ਨਹੀਂ, ਅਸੀਂ ਬਕਾਇਦਾ ਆਪਾਂ ਨਾਲ ਜਿਹੜਾ ਜਦੋਂ ਗੱਡੀ ਰੋਕਣੀ ਆ, ਬੈਰੀਕੇਡ ਨਾਲ ਲੈ ਕੇ ਤੁਰੀਦਾ ਵੀ ਅਗਰ ਕੋਈ ਆਪਣੇ ਆਪ ਨੂੰ ਵੀ ਸੇਫ ਰੱਖੀਦਾ ਹੈ।
ਤੇ ਹੁਣ ਦੇਖਣ ਨੂੰ ਮਿਲਿਆ ਦੋ ਗੱਡੀ ਵਾਲੇ ਆਏ, ਇੱਕ ਚੰਡੀਗੜ੍ਹ ਸੀਗਾ, ਇੱਕ ਲੋਕਲ ਨੰਬਰ ਸੀ, ਜਿਹੜਾ ਗੱਡੀ ਭਜਾ ਕੇ ਲੈ ਗਏ, ਉਹਨਾਂ ਦੇ ਕਿਵੇਂ ਚਲਾਨ ਕੀਤੇ ਗਏ?
ਕਿਉਂਕਿ ਉਹਨਾਂ ਦਾ ਨੰਬਰ ਆ ਗਿਆ ਸੀ ਸਾਡੇ ਕੋਲ, ਅਸੀਂ ਉਹਨਾਂ ਦਾ ਵਿੱਚ ਚਲਾਨ ਪਾਤਾ, ਉਹਨਾਂ ਦਾ ਆਨਲਾਈਨ ਪਾਤਾ।
ਆਨਲਾਈਨ ਚਲਾਨ ਕਰ ਦਿੱਤਾ।
ਹਾਂ, ਆਨਲਾਈਨ ਚਲਾਨ।
ਮੇਰੇ ਖਿਆਲ ਨਾਲ ਉਹ ਤਾਂ ਫਿਰ ਪੁੱਲ ਵੀ ਨਹੀਂ ਟੱਪੇ ਹੋਣੇ ਹਾਲੇ ਤੱਕ,
ਬਿਲਕੁਲ ਜੀ, ਆਹ ਥੱਲੇ ਉਤਰੇ ਹੋਣਗੇ, ਥੱਲੇ ਉਹਨਾਂ ਨੂੰ ਮੈਸੇਜ ਚਲਾ ਗਿਆ ਹੋਊਗਾ।
ਕਿ ਨਾਲ ਹੀ ਕੀ ਤੁਹਾਡਾ ਓਵਰ ਸਪੀਡ ਦਾ ਚਲਾਨ ਕਰਤਾ।
ਬਿਲਕੁਲ ਸਰ ਜੀ।
ਇਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਕੀ, ਕਿੰਨਾ ਕੁ ਫਾਈਨ ਹੈ, ਕਿ ਜੇ ਮੌਕੇ ਤੇ ਹੈ ਤੇ ਕਿ ਕੋਰਟ 'ਚ ਜਾ ਕੇ ਹੋਣਾ ਇਹਦਾ?
ਇਹ ਅਸੀਂ ਮੌਕੇ 'ਤੇ ਵੀ ਜਿਹੜਾ ਕੋਈ ਬਾਹਰ ਵਾਲਾ ਹੈਗਾ ਗੱਡੀ ਵਾਲਾ, ਉਹਨਾਂ ਦਾ ਮੌਕੇ 'ਤੇ ਵੀ ਕਰ ਲਈਦਾ ਜੀ ਕੈਸ਼ ਪੇਮੈਂਟ, ਜਿਹੜੇ ਗੂਗਲ ਪੇ ਕਰ ਜਾਂਦੇ ਆ ਮਸ਼ੀਨ 'ਤੇ। ਦੂਸਰਾ ਕਚਹਿਰੀ ਦਾ ਫਾਈਨ ਹੈ ਇਹ, ਉਹਦੇ ਵਿੱਚ ਲਾਇਸੈਂਸ ਜਿਹੜਾ ਇਹ 3 ਮਹੀਨੇ ਲਈ ਸਸਪੈਂਡ ਹੁੰਦਾ ਆ, ਇਸ ਕਰਕੇ ਕੋਰਟ ਦੇ ਵਿੱਚ ਹੀ ਇਹ ਚਲਾਨ ਜਿਹੜਾ ਭਰਿਆ ਜਾਂਦਾ।
ਕਿਹਾ ਜਾਂਦਾ ਕਿ ਇਹਦੇ ਵਿੱਚ ਕਿ ਕੋਈ ਹੋਰ ਤੁਹਾਨੂੰ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ, ਜਿੱਦਾਂ ਸਕੂਲ ਦੇ ਵਿੱਚ ਸੇਵਾ ਜਾਂ ਹਸਪੀਟਲ ਦੇ ਵਿੱਚ ਕੋਈ ਸੇਵਾ ਕਰਨੀ ਪੈਂਦੀ ਹੈ,
ਹਾਂਜੀ, ਇਹ ਥੋੜ੍ਹਾ ਅਹਿਸਾਸ ਕਰਾਈਦਾ ਅਗਲੇ ਨੂੰ, ਅਗਲਾ ਥੋੜ੍ਹਾ ਦਿੱਕਤ ਕਰੇ ਹੈ ਨਾ, ਵੀ ਮਤਲਬ ਸਿਵਲ ਹੋਸਪਿਟਲ ਜਾਂਦਾ ਅਗਲਾ, ਸੇਵਾ ਦਿੰਦਾ, ਫਿਰ ਉਸ ਤੋਂ ਬਾਅਦ ਸਰਕਾਰੀ ਸਕੂਲ 'ਚ ਵੀ ਸੇਵਾ ਦਿੰਦਾ ਆ, ਫਿਰ ਉਸ ਚਲਾਨ ਜਿਹੜਾ ਭਰ ਹੁੰਦਾ।
ਇਹ 'ਚ ਭਰ ਹੁੰਦਾ ਤੇ 3 ਮਹੀਨੇ ਲਈ ਸਸਪੈਂਡ ਵੀ ਹੋ ਜਾਂਦਾ ਲਾਇਸੈਂਸ।
ਹਾਂਜੀ, ਹਾਂ, ਲਾਇਸੈਂਸ ਜਿਹੜਾ 3 ਮਹੀਨੇ ਲਈ ਸਸਪੈਂਡ ਹੁੰਦਾ, ਉਹਦੇ ਵਿੱਚ ਨਾ ਤਾਂ ਇੰਸ਼ੋਰੈਂਸ 'ਚ ਕਲੇਮ ਕਰ ਸਕਦਾ ਬੰਦਾ ਕੋਈ ਵੀ ਉਸ ਲਾਇਸੈਂਸ 'ਤੇ, ਅਤੇ ਨਾ ਹੀ ਗੱਡੀ ਚਲਾ ਸਕਦਾ, ਕਿਉਂਕਿ ਕਾਗਜ਼ਾਂ ਵਿੱਚ ਉਹ ਲਾਇਸੈਂਸ ਜਿਹੜਾ ਉਹ ਨਿਲ ਹੁੰਦਾ।
ਮਤਲਬ ਕਾਫੀ ਵੱਡਾ ਚਲਾਨ ਹੈ, ਖੱਜਲ ਖਰਾਬੀ ਮਤਲਬ ਲੋਕਾਂ ਨੂੰ ਹੋਊਗੀ ਜਿਹਦਾ ਓਵਰ ਸਪੀਡ ਹੋਊਗਾ।
ਹਾਂਜੀ ਬਿਲਕੁਲ ਜੀ, ਖੱਜਲ ਖੁਆਰੀ ਇਹ 'ਚ ਹੈਗੀ ਹੈ ਚਲਾਨ ਭਰਨ ਦੇ ਵਿੱਚ। ਇਸੇ ਕਰਕੇ ਕਹੀਦਾ ਲੋਕਾਂ ਨੂੰ ਸਾਈਨ ਬੋਰਡ ਵੀ ਦਿੱਤੇ ਹੋਏ ਆ ਕਿ ਆਰਾਮ ਨਾਲ ਚੱਲੋ, ਸੁਰੱਖਿਅਤ ਰਹੋ, ਆਪਣੇ ਘਰੇ ਆਰਾਮ ਨਾਲ ਪਹੁੰਚੋ।
ਆਪ ਵੀ ਸੁਰੱਖਿਅਤ ਰਹੋ, ਨਾਲ ਦਾ ਜਿਹੜਾ ਦੂਜਾ ਡਰਾਈਵ ਕਰ ਰਿਹਾ ਉਹਨੂੰ ਵੀ ਸਹੀ ਸਲਾਮਤ।
ਬਿਲਕੁਲ ਜੀ, ਦੂਸਰਿਆਂ ਨੂੰ ਵੀ ਸਹੀ ਸਲਾਮਤ ਘਰੇ ਆਪਣੇ ਉਹਨਾਂ ਦੇ ਜਾਣ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈ ਇਸ ਜਗ੍ਹਾ ਤੇ ਜਿਹੜਾ ਚਲਾਨ ਕੀਤੇ ਜਾ ਰਹੇ ਨੇ।
ਠੀਕ ਹੈ ਜੀ, thank you.
ਇਹਨਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ 3 ਮਹੀਨੇ ਲਈ ਜਿਹੜਾ ਲਾਇਸੈਂਸ ਤੱਕ ਜੇ ਹੈ ਤੁਹਾਡਾ ਸਸਪੈਂਡ ਕੀਤਾ ਜਾ ਸਕਦਾ ਹੈ, ਤੇ ਜੇ ਤੁਸੀਂ ਓਵਰ ਸਪੀਡ ਗੱਡੀ ਚਲਾਉਂਦੇ ਹੋ ਤੇ ਹੁਣ ਇਸ ਜਗ੍ਹਾ ਤੇ ਜਿਹੜੇ ਹੈ ਓਵਰ ਸਪੀਡ ਜਿਹੜੇ ਮੀਟਰ ਹੈ, ਜਿਹੜੇ ਸਪੀਡ ਮੀਟਰ ਉਹ ਲੱਗ ਚੁੱਕੇ ਨੇ, ਤੇ ਆਪਣੀ ਜਿਹੜੀ ਹੈ ਰਫਤਾਰ ਹੁਣ ਕੰਟਰੋਲ ਦੇ ਵਿੱਚ ਰੱਖਿਓ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.